ਔਰਤ ਨੇ ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਦਿੱਤੇ ਸੀ 1100, ਪਰ ਫੜਨ ਵਾਲੇ ਨੇ ਬਿਠਾਇਆ ਸਾਰੇ ਪਰਿਵਾਰ ਦਾ ਬੇੜਾ। ਅਕਸਰ ਹੀ ਬਹੁਤ ਸਾਰੇ ਲੋਕ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਧਾਰਮਿਕ ਥਾਵਾਂ ਜਾਂ ਇਕੱਠਾਂ ਵਿੱਚ ਆਪਣੀ ਸ਼ਰਧਾ ਜਾਂ ਹੈਸੀਅਤ ਅਨੁਸਾਰ ਪੈਸੇ ਦਿੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਇਹ ਨਹੀਂ ਪਤਾ ਕਿ ਇਹ ਵੀਡੀਓ ਕਿਸੇ ਗੁਰੂ ਘਰ ਦੀ ਏ ਜਾਂ ਕਿਸੇ ਹੋਰ ਧਾਰਮਿਕ ਸਥਾਨ ਦੀ, ਪਰ ਜੋ ਔਰਤ ਤੁਸੀਂ ਦੇਖ ਰਹੇ ਹੋ, ਜਦੋਂ ਇਹ ਮਾਈਕ ਵਿੱਚ ਬੋਲ ਰਹੇ ਬੰਦੇ ਕੋਲ ਖੜੇ ਇੱਕ ਹੋਰ ਬੰਦੇ ਨੂੰ 1100 ਰੁਪਏ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਦਿੰਦੀ ਏ, ਤਾਂ ਮਾਈਕ ਵਿੱਚ ਬੋਲ ਰਿਹਾ ਬੰਦਾ ਕਹਿੰਦਾ ਹੈ ਕਿ 1100 ਰੁਪਏ ਦੇ ਕੇ ਸਾਰੇ ਪਰਿਵਾਰ ਦਾ ਬੇੜਾ ਬਹਾ ਗਈ, ਅਤੇ ਇਹ ਕਹਿੰਦਾ ਕਹਿੰਦਾ ਮੌਕੇ ਤੇ ਸੰਭਲ ਜਾਂਦਾ ਏ। ਉਸ ਦੀ ਇਹ ਗੱਲ ਸੁਣ ਕੇ ਜਦੋਂ ਔਰਤ ਵਾਪਸ ਮੁੜ ਕੇ ਦੇਖਦੀ ਏ ਤਾਂ ਇਹ ਬੰਦਾ ਗੱਲ ਬਦਲ ਦਿੰਦਾ ਏ, ਭਜਨ ਗਾਉਣ ਲੱਗ ਜਾਂਦਾ ਏ, ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਨੇ ਡੋਰਾਂ।
1100 ਰੁਪਈਆ ਸਾਰੇ ਪਰਿਵਾਰ ਦਾ ਬੇੜਾ। ਮੈਂ ਤਾਂ ਬਾਬਾ ਜੀ ਤੇ ਸੁੱਟੀਆਂ ਨੇ ਡੋਰਾ ਆਪੇ।
ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਹੋਰ ਦੇ ਲਓ 1100, ਪਰਿਵਾਰ ਦਾ ਬੇੜਾ ਬਹਾ ਲਿਆ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਬੰਦੇ ਨੇ ਜਾਣ ਕੇ ਕਿਹਾ ਹੋਵੇਗਾ ਜਾਂ ਇਸ ਦੇ ਮੂੰਹ ਚੋਂ ਨਿਕਲ ਗਿਆ ਹੋਵੇਗਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।